ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤੋਕੜ ਵੈੜ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਆ ਗਿਆ ਕਰਮ ਵਾਲੀ ਦੇ ਮਗਰ ਵੱਛੀ, ਬੱਸੀ ਵੀ ਚੰਗੇ ਸੀਮਨ ਦੀ ਆ ਗਈ। ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆਂ ਬਾਈ, ਫਾਰਮ ਚੋਂ ਵੀਡੀਓ ਬਣਾ ਰਹੇ ਆਂ। ਬਹੁਤ ਸੋਹਣੀ ਬਾਈ ਕੋਲੇ ਬਰੀਡ ਆ ਬਾਈ, ਥੋੜੀਆਂ ਗਾਵਾਂ ਰੱਖਦਾ ਬਾਈ, ਉਹਨਾਂ ਵਿੱਚੋਂ ਹੀ ਅੱਜ ਇੱਕ ਵੈੜ ਸੇਲ ਕਰ ਰਿਹਾ ਹੈਗਾ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਅੱਜ ਆਪਾਂ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ ਵੀਰੇ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਰਾਜਵੀਰ ਸਿੰਘ ਵੀਰੇ, ਪਿੰਡ ਵਧਾਤਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਜੀ।
ਹੂੰ। ਨੇੜੇ ਪਿੰਡ ਬਾਈ ਆਪਾਂ ਨੂੰ।
ਮੱਜੂ ਕੇ ਸਹਿਣਾ ਭਦੌੜੀ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਸਤੱਤਰ ਇੱਕ ਪਝੱਤਰ ਤੀਹ ਚਾਰ ਚੌਵੀ।
ਹੂੰ। ਇਹ ਬਾਈ ਦਾ ਕੰਟੈਕਟ ਨੰਬਰ ਆ ਬਾਈ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ ਆਪਣੇ ਫਾਰਮ ਦੇ ਵੀ ਆ ਗਈ, ਕਿਹੜਾ ਬਾਈ ਸੂਆ ਸੂਈ ਵੀ ਹੈ?
ਹਾਂਜੀ ਵੀਰੇ, ਆਪਣੇ ਫਾਰਮ ਦੀ। ਇਹ ਦੂਜਾ ਸੂਆ ਸੂਈ ਹੈ, ਤੀਜੇ ਵਾਸਤੇ ਗੱਭਣ ਹੈ ਵੀਰੇ।
ਠੀਕ ਆ।
ਦਸ ਦਿਨ ਹੋ ਗਏ ਅੱਜ ਭਰਾ ਇਹਨੂੰ। ਠੀਕ ਆ।
ਠੀਕ ਹੈ ਬਾਈ, ਠੀਕ ਆ ਭਰਾ ਇਹਨੂੰ।
ਹਾਂਜੀ
ਵੈਸੇ ਫਿਰ ਹਜੇ ਤਾਂ ਚੈੱਕ ਚ ਆਉਂਦੀ ਨਹੀਂ ਹਨਾ?
ਹਾਂ, ਚੈੱਕ ਚ ਨਹੀਂ ਆਉਂਦੀ ਵੀਰੇ, ਬਿਨਾਂ ਚੈੱਕ ਤੋਂ ਕਹਿ ਕੇ ਦੇਵਾਂਗੇ।
ਮੁੱਲ ਖਾਲੀਆਂ ਵਾਲੀ ਹੋਊ ਫਿਰ ਬਾਈ ਇਹਦਾ।
ਹਾਂਜੀ ਵੀਰੇ।
ਠੀਕ ਆ। ਤੇ ਬੱਚਾ ਇਹਦੇ ਮਗਰ ਵੱਛੀ ਆ ਹਨਾ?
ਹਾਂ, ਸਪੈਕ ਦੀ ਹੈ ਵੀਰੇ।
ਸਪੈਕ ਦੀ ਬਾਈ ਵੱਛੀ ਆ ਗਈ ਤੇ ਮਗਰ ਬਾਈ ਵੱਛੀ ਤਾਂ ਮੈਂ ਕਹਿਣਾ ਤਿਆਰ ਹੋਈ ਪਈ ਆ ਹਨਾ।
ਹਾਂ ਹਾਂ ਵੀਰੇ, ਜਮਾਂ।
ਹੂੰ, ਸਹੀ ਗੱਲ ਆ। ਪੂਰਾ ਬੱਚਾ ਬਾਈ ਪਲਿਆ ਪਿਆ, ਐ ਲਾ ਲਓ ਵੀ ਕੁਆਲਿਟੀ ਦੇਖੋ ਬੱਚੇ ਦੀ, ਬਾਕੀ ਬਰੀਡ ਬਹੁਤ ਆ ਬੱਚੇ ਦੇ ਯਾਰ। ਬਾਈ ਨੇ ਚੰਗੀ ਖੁਰਾਕ ਤੇ ਪਾਲਿਆ ਹੋਇਆ ਬੱਚਾ ਬਾਈ, ਬਾਕੀ ਬਰੀਡ ਬਰੂਡ ਚੰਗਾ ਵਜਣਾ ਬੱਚੇ ਦਾ। ਸਿੰਗ ਦਿਖਾਏ ਨਹੀਂ ਹਨਾ ਜੀ?
ਨਹੀਂ ਵੀਰੇ, ਦ- ਅਜੇ ਤਿੰਨ ਮਹੀਨੇ ਦੀ ਹੋਈ ਹੈ।
ਹੂੰ, ਤਿੰਨ ਮਹੀਨਿਆਂ ਦੀ ਹੋਊਗੀ ਬਾਈ, ਸਿੰਗ ਹਜੇ ਦਿਖਾਏ ਨਹੀਂ, ਸਿੰਗ ਵੀ ਦਿਖਾਉਣ ਵਾਲੇ। ਬਾਕੀ ਬੱਚੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਬੱਚਾ। ਥਣ ਚਾਰ ਹੀ ਆ ਬੱਚੇ ਦੇ ਬਾਈ, ਲੈ ਮਾੜਾ ਜਿਹਾ ਦਿਖਾ ਦਈਏ, ਕਰਾਈ ਇੱਧਰ ਨੂੰ ਬੱਚੇ ਨੂੰ।
ਹਾਂ ਵੀਰੇ, ਚਾਰ।
ਥਣ ਬਾਈ ਕਹਿੰਦਾ ਬਾਈ ਚਾਰ ਆ ਗਏ। ਕੋਈ ਫੋੜ ਸੰਗ ਤਾਂ ਨਹੀਂ ਹੈਗੀ?
ਨਹੀਂ ਨਹੀਂ ਵੀਰੇ, ਦੇਖ ਸਕ।
ਠੀਕ ਹੈ ਬਾਈ, ਫੋੜ ਸੰਗ ਬਾਈ ਕਹਿੰਦਾ ਕੋਈ ਨਹੀਂ ਬਾਈ, ਤੇ ਚੈੱਕ ਕਰ ਸਕਦਾ ਬਾਈ। ਥਣ ਵਾਲਾ ਚੰਗਾ ਹਨਾ?
ਹਾਂ ਹਾਂ ਵੀਰੇ, ਜਮਾਂ।
ਹੂੰ, ਸਹੀ ਗੱਲ ਆ ਬਾਈ, ਥਣ ਥਣ ਬਹੁਤ ਚੰਗਾ ਲੱਗਿਆ ਵਾ।
ਬਰੀਡ ਦੀ ਹੈ ਵੀਰੇ।
ਸਹੀ ਗੱਲ ਆ। ਬਾਕੀ ਚੌੜਾਈ ਚੜੂਈ ਬਾਈ ਬੱਚੇ ਦੀ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਬੱਚਾ ਆ ਗਿਆ।
ਹਾਂਜੀ।
ਤੇ ਬਾਈ ਕਿੰਨਾ ਦੁੱਧ ਆ ਵੈੜ ਥੱਲੇ?
ਇਹ ਥੱਲੇ ਛੱਬੀ ਲੀਟਰ ਹੈ ਵੀਰੇ ਹੁਣ ਇਸ ਵਾਰ।
ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੈ।
ਹਾਂ ਵੀਰੇ, ਦੋ ਟਾਈਮ ਚੋਲੇ, ਤਿੰਨ ਚੋਲੇ, ਚਾਰ ਚੋਲੇ ਆ।
ਠੀਕ ਹੈ, ਠੀਕ ਹੈ ਬਾਈ ਕਹਿੰਦਾ ਦੋ ਟਾਈਮ ਭਾਵੇਂ ਚਾਰ ਟਾਈਮ ਆਪਦੀ ਚਵਾਈ ਕਰ ਲਿਓ, ਕੋਈ ਦਿੱਕਤ ਨਹੀਂ। ਚੋਣ ਚਵਾ ਕਿਵੇਂ ਦਾ ਬਾਈ?
ਪੂਰਾ ਵਧੀਆ ਵੀਰੇ, ਮਸ਼ੀਨ ਤੇ ਚੋਣੇ ਆ।
ਤੇ ਮਸ਼ੀਨ ਤੇ ਚੋਣ, ਹੱਥੀਂ ਵੀ ਚਵਾਈ ਕਰਾ ਲੈਂਦੀ?
ਹਾਂਜੀ ਹਾਂਜੀ ਵੀਰੇ, ਕਰਾ ਦੇ।
ਠੀਕ ਆ, ਹੱਥੀਂ ਬਾਈ ਕਹਿੰਦਾ ਚਵਾਈ ਕਰਾ ਲੈਂਦੀ ਆ ਬਾਈ, ਕੋਈ ਚੱਕਰ ਨਹੀਂ। ਲੇਵਾ ਚੈੱਕ ਕਰਵਾਉਣੇ ਬਾਈ ਤੁਹਾਨੂੰ, ਲੈ ਲੇਵੇ ਦੀ ਫਿਟਿੰਗ ਫੁਟਿੰਗ ਚੈੱਕ ਕਰ ਸਕਦੇ ਹੋ, ਬੜਾ ਸੋਹਣਾ ਪੰਡ ਵਾਲਾ ਹਵਾਨਾ ਕਰਮ ਵਾਲੀ ਨੂੰ ਲੱਗਾ ਵਾ। ਬਾਕੀ ਆਪਾਂ ਤੁਹਾਨੂੰ ਸਮਾਂ ਵੀ ਦੱਸ ਦਿੰਦੇ ਹਾਂ ਵੀ ਕੀ ਟਾਈਮ ਹੁੰਦਾ ਗਾ ਬਾਈ। ਚਾਰ ਵੱਜ ਕੇ ਪੰਜਾਹ ਮਿੰਟਾਂ ਦਾ ਟਾਈਮ ਹੋ ਗਿਆ, ਹਜੇ ਚਵਾਈ 'ਚ ਵੀ ਸਮਾਂ ਪਿਆ ਗਾ, ਉਸ ਹਿਸਾਬ ਨਾਲ ਉਹਦੀ ਜੱਜਮੈਂਟ ਲਾ ਲਿਓ। ਬਾਕੀ ਨਾੜਾਂ ਨੂੜਾਂ ਨਾ ਲੇਵੇ ਚੈੱਕ ਕਰ ਸਕਦੇ ਹੋ, ਬੜੀਆਂ ਚੰਗੀਆਂ। ਥਣ ਵੀ ਗੁਲਾਬੀ ਆ ਗਿਆ, ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ। ਹਵਾਨਾ ਜਿਹੜਾ ਬਾਈ ਦੋਵਾਂ ਪਾਸਿਆਂ ਨੂੰ ਆ ਗਿਆ, ਜਿੰਨਾ ਮਗਰ ਨੂੰ ਉਨਾ ਹੀ ਮੂਹਰ ਨੂੰ ਆ। ਤੇ ਕਿੰਨਾ ਕੁ ਪਾਇਆ ਬਾਈ ਫਿਰ ਤਾਜੀ ਨੇ?
ਤਾਜ਼ੇ ਦਿੱਤਾ ਵੀਰੇ ਚਾਲੀ ਲੀਟਰ।
ਠੀਕ ਹੈ ਬਾਈ।
ਹਾਂਜੀ।
ਤੇ ਮੁੱਲ ਇਹਦਾ ਬਾਈ ਫਿਰ ਕੀ ਰਹੂਗਾ?
ਇਹਨਾਂ ਤੋਂ ਇੱਕ ਸੱਠ ਕਰਦੇ ਆ ਵੀਰੇ।
ਇੱਕ ਲੱਖ ਸੱਠ ਹਜ਼ਾਰ ਰੁਪਏ ਹੋ ਜੂ ਮਾਨਤਾਨ ਥੋੜਾ ਘਣਾ?
ਹਾਂਜੀ। ਮਾਨ ਤਾਨ ਕਰ ਦਾਂਗੇ।
ਠੀਕ ਹੈ ਬਾਈ, ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਬਾਈ ਇਹਦਾ ਬਾਈ ਮੁੱਲ ਕਰਦੇ ਆ, ਕਿਉਂਕਿ ਜਿਹੜਾ ਇਹਦੇ ਮਗਰ ਬਾਈ ਬੱਚਾ ਇਹ ਵੀ ਤਿਆਰ ਹੋਇਆ ਪਿਆ ਕਿ ਨਹੀਂ ਬਾਈ?
ਹਾਂਜੀ ਵੀਰੇ।
ਦੋਵਾਂ ਦਾ ਮੁੱਲ ਜਾਇਜ਼ ਰੱਖਿਆ ਕਿ ਨਹੀਂ?
ਹਾਂ ਜਮਾ ਵੀਰੇ।
ਹੂੰ, ਕਿਉਂਕਿ ਤੁਹਾਨੂੰ ਦੋ ਚੀਜ਼ਾਂ ਮਿਲਣਗੀਆਂ ਬਾਈ, ਦੋ ਦੀਆਂ ਵੀ ਤਿੰਨ ਮਿਲ ਜਾਣਗੀਆਂ, ਨਾਲੇ ਤਾਂ ਦੁੱਧ ਦਾ ਕਰਮ ਵਾਲੀ ਥੱਲੇ ਤੇ ਜਿਹੜਾ ਬੱਚਾ ਉਹ ਵੀ ਨਾਲ ਪਲਿਆ ਪਿਆ ਹੈਗਾ। ਬਾਕੀ ਬਰੀਡ ਬਰੀਡ ਬਰੂਡ ਦੀ ਗੱਲ ਕਰੀਏ ਵੈੜ ਚ ਫੁੱਲ ਆ, ਫੇਸ ਬਿਊਟੀ ਵੈੜ ਦੀ ਚੈੱਕ ਕਰ ਸਕਦੇ ਹੋ, ਕੰਨ ਛੋਟਾ ਲੱਗਿਆ ਵਾ, ਚਮਕ ਵਾਲੀ ਆ ਬਾਈ, ਦਮਕ ਵਾਲੀ ਆ, ਲਿੱਸੀ ਨਹੀਂ, ਲਾਮੀ ਨਹੀਂ ਕਿਸੇ ਪੱਖੋਂ, ਚੰਗਾ ਇਹਦਾ ਕੱਦ ਆ ਤੇ ਵਜਨ ਆ। ਤੇ ਖੋਲ ਕੇ ਬਾਈ ਇਸ ਕਰਕੇ ਤੋਰ ਤੇ ਥੋੜੀ ਤਲਕਣਾ ਜਲਬ ਜੀ ਬਣੀ ਪਈ ਹੈਗੀ ਥੱਲੇ ਫਰਸ਼ ਤੇ। ਤੇ ਤੋਰਾ ਤਾਰਾ ਇੱਕ ਨੰਬਰ ਆ ਬਾਈ।
ਹਾਂਜੀ ਵੀਰੇ, ਜਮਾ ਇੱਕ ਨੰਬਰ।
ਠੀਕ ਹੈ ਬਾਈ, ਤੋਰਾ ਤਾਰਾ ਬਾਈ ਕਹਿੰਦਾ ਬਾਈ ਇੱਕ ਨੰਬਰ ਆ। ਬਾਕੀ ਜਿਹੜਾ ਲੇਵਾ ਇਹਨੂੰ ਚੈੱਕ ਕਰ ਸਕਦੇ ਹੋ, ਟਾਇਰ ਆਰਡਰ ਦੀ ਕਰਮ ਵਾਲੀ, ਬਹੁਤ ਸੋਹਣਾ ਫੀਟਿੰਗ ਵਾਲਾ ਹਵਾਨਾ ਪੱਟਾਂ ਦੇ ਵਿਚਾਲੇ ਆ ਬਾਈ। ਬਾਕੀ ਥਣਾ ਥਣਾ ਦਾ ਗੈਪ ਵੀ ਇੱਕ ਨੰਬਰ ਵਾਲਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ। ਨਾੜਾਂ ਨੂੜਾਂ ਦੀ ਗੱਲ ਕਰੀਏ, ਦੋਵਾਂ ਪਾਸੇ ਨਾੜਾਂ ਬਾਈ, ਲੈ ਇੱਧਰ ਵੀ ਨਾੜਾਂ ਬਾਈ, ਉਂਗਲ ਵਰਗੀਆਂ ਨਾੜਾਂ ਹਨਾ ਹਵਾਨੇ ਦੇ।
ਹਾਂਜੀ ਵੀਰੇ ਜਮਾ।
ਸਹੀ ਗੱਲ ਆ ਬਾਈ, ਦੋਵਾਂ ਪਾਸੇ ਜੇ ਗੱਲ ਕਰੀਏ ਬਾਈ ਉਂਗਲ ਵਰਗੀਆਂ ਕਰਮ ਵਾਲੀ ਲੇਵੇ ਤੇ ਨਾੜਾਂ ਗੀਆਂ। ਤੇ ਮੁੱਲ ਇਹਦਾ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ। ਕਿਸੇ ਵੀ ਵੀਰ ਨੂੰ ਨਾ ਬੈਡ ਪਸੰਦ ਆਵੇ ਤਾਂ ਬਾਈ ਨਾਲ ਕਰਿਓ ਕੰਟੈਕਟ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਧੰਨਵਾਦ ਜੀ।